ਇਹ ਰਾਤ ਇੱਕ ਸਾਨੂੰ ਸਿਵਲ ਹਸਪੀਟਲ ਥਾਣਾ ਹਾਜੀਪੁਰ ਦੇ ਥਰੂ ਇਨਫੋਰਮੇਸ਼ਨ ਮਿਲੀ ਸੀ, ਇਹ ਇੱਕ ਸੂਰਜ ਕੁਮਾਰ ਹੈ ਸਨ of Vijay Kumar ਵਾਸੀ ਤਲਵਾੜਾ, ਤੇ ਉਹਦੇ ਨਾਲ ਮਨੀਸ਼ ਕੁਮਾਰ ਸਨ of Ruldu Ram, ਇਹ ਵੀ ਵਾਸੀ ਤਲਵਾੜਾ ਹੈ। ਇਹ ਜਿਹੜੇ ਹੈ ਇਹਦੇ ਵਿੱਚ ਸੂਰਜ ਕੁਮਾਰ ਜਿਹੜਾ ਬਰੋਡ ਡੈਡ ਉੱਥੇ ਗਿਆ ਸੀ, ਲੈ ਕੇ ਗਏ ਆ, ਤੇ ਇਹ ਤੋਂ ਬਾਅਦ ਜਿਹੜਾ ਮਨੀਸ਼ ਕੁਮਾਰ ਹੈ ਸੀਰੀਅਸ ਇੰਜਰਡ ਸੀਗਾ। ਤੇ ਉਹ ਤੋਂ ਬਾਅਦ ਅਸੀਂ ਮੌਕੇ 'ਤੇ ਪੁੱਜੇ, ਅਸੀਂ ਦੇਖਿਆ ਇੱਕ ਆਈ ਟਵੰਟੀ ਕਾਰ ਹੈ ਜਿਹਦਾ ਨੰਬਰ ਪੀ ਵੀ ਜ਼ੀਰੋ ਸੱਤ ਬੀ ਜੇ ਜ਼ੀਰੋ ਸੱਤ ਸੌ ਸੋਲਾਂ, ਜਿਸ ਨੂੰ ਮੌਕੇ ਤੋਂ ਪਤਾ ਲੱਗਾ ਵੀ ਸੂਰਜ ਕੁਮਾਰ ਚਲਾ ਰਿਹਾ ਸੀ। ਉਹਦੇ ਨਾਲ ਮਨੀਸ਼ ਕੁਮਾਰ ਤੇ ਇੱਕ ਮੁੰਡਾ ਰਮਨ ਇਹ ਵੀ ਬੈਠੇ ਸੀ, ਜਿਹੜੇ ਸੀਰੀਅਸ ਇੰਜਰਡ ਹੈ। ਤੇ ਇਹ ਇੱਕ ਸਾਹਮਣੇ ਤੋਂ ਆ ਰਹੀ ਟਰਾਲੀ ਜਿਹੜੀ ਹੈ ਟਰੈਕਟਰ ਟਰਾਲੀ ਹੈ, ਟਰੈਕਟਰ ਸੋਨਾਲੀਕਾ ਹੈ, ਰੰਗ ਲਾਲ ਹੈ, ਨੰਬਰ ਦਾ ਅਜੇ ਕਲੀਅਰ ਨਹੀਂ। ਤੇ ਉਹਦੀ ਜਿਹੜੀ ਹੈ ਟਰਾਲੀ ਦੇ ਵਿੱਚ ਜਿਹੜੀ ਹੈ ਲੱਦੇ ਜਿਹੜੀ ਹੈ ਵੱਜੀ ਹੈ। ਇਹ ਟਰਾਲੀ 'ਤੇ ਜਿਹੜੀ ਹੈ ਪਰਾਲੀ ਲੱਦੀ ਹੋਈ ਸੀ ਤੇ ਟਾਇਰ ਸਜਾ ਰਿਹਾ ਸੀ ਇਹ ਲੈ ਕੇ। ਤੇ ਮੌਕਾ 'ਤੇ ਰਾਤ ਹੋਣ ਕਰਕੇ ਜਿਹੜਾ ਟਰੈਕਟਰ ਜਿਹੜਾ ਹੈ ਉਹ ਟਰੈਕਟਰ ਡਰਾਈਵਰ ਲੈ ਕੇ ਨਿਕਲ ਗਿਆ ਸੀ। ਤੇ ਜਿਹੜਾ ਮੌਕੇ 'ਤੇ ਜਿਹੜਾ ਲੋਕਾਂ ਨੇ ਰਾਹਗੀਰਾਂ ਨੇ ਮਤਲਬ ਮਦਦ ਨਾਲ ਇਹਨਾਂ ਨੂੰ ਇੰਜੜਾਂ ਨੂੰ ਸਿਵਲ ਹਸਪੀਟਲ ਹਾਜੀਪੁਰ ਪਹੁੰਚਾਇਆ, ਜਿਹਦੇ ਵਿੱਚ ਸੂਰਜ ਕੁਮਾਰ ਦੀ ਡੈਥ ਹੋ ਗਈ ਹੈ। ਹਜੇ ਤੱਕ ਜਿਹੜੇ ਆ ਜੋ ਵੀ ਉਹਨਾਂ ਦੇ ਵਾਰਸਾਂ ਵੱਲੋਂ ਬਿਆਨ ਲਿਖਾਏ ਜਾਣਗੇ, ਉੱਤੇ ਕਾਰਵਾਈ ਕੀਤੀ ਜਾਏਗੀ।
ਟਰੈਕਟਰ ਟਰਾ- ਚਾਲਕ ਪਕੜਿਆ ਗਿਆ ਜਾਂ ਟਰਾਲੀ ਪਕੜੀ ਗਈ ਹੁਣ ਤੱਕ?
ਹਜੇ ਹਜੇ ਐਫ ਆਈ ਆਰ ਲੌਜ ਹੋਣੀ ਹੈ। ਐਜ਼ ਪਰ ਲਾ ਅਸੀਂ ਉਹਨੂੰ ਜਿਹੜਾ ਹੈਗਾ ਲਿਖਤੀ ਭਰਤੀ ਸਾਡੇ ਕੋਲ ਡਰਾਈਵਰ ਜਿਹੜਾ ਹਜੇ ਗ੍ਰਿਫਤਾਰ ਨਹੀਂ ਹੈ।
ਟਰੈਕਟਰ?
ਟਰੈਕਟਰ ਜਿਹੜਾ ਪਤਾ ਲੱਗਿਆ ਟਾਇਰਸ ਲੈ ਕੇ ਗਏ ਆ, ਲੈ ਕੇ ਗਿਆ ਹੈ। ਉੱਥੋਂ ਅਸੀਂ ਉਹਦੀ ਛਾਣਬੀਣ ਕਰਕੇ ਤੇ ਉਹਨੂੰ ਜਲਦੀ ਗ੍ਰਿਫਤਾਰ ਕਰਕੇ ਤੇ ਟਰੈਕਟਰ ਨੂੰ ਕਬਜ਼ੇ 'ਚ ਲਵਾਂਗੇ।